ਦਲਜੀਤ ਸਿੰਘ ਜੀ, ਪਹਿਲਗਾਮ ਵਿਖੇ ਕਾਫੀ ਵੱਡਾ ਹਾਦਸਾ ਹੋ ਜਾਂਦਾ ਹੈ, ਜਿਸ ਵਿੱਚ ਕਈ ਬੇਗੁਨਾਹ ਮਾਰੇ ਜਾਂਦੇ ਨੇ, ਜਿਸ ਤੋਂ ਬਾਅਦ ਭਾਰਤ ਅਤੇ ਪਾਕਿਸਤਾਨ ਵਿਚਕਾਰ ਕਾਫੀ ਤਲਖੀ ਜੋ ਹੈ ਉਹ ਵੱਧ ਜਾਂਦੀ ਹੈ। ਇਸ ਤਲਖੀ ਦੇ ਦੌਰਾਨ ਜੋ ਗੱਲਬਾਤ ਪਹੁੰਚ ਜਾਂਦੀ ਹੈ, ਉਹ ਦੋਨਾਂ ਦੇਸ਼ਾਂ ਵਿਚਕਾਰ ਜੰਗ ਤੱਕ ਪਹੁੰਚ ਜਾਂਦੀ ਹੈ, ਜਿੱਦਾਂ ਕਿ ਜੋ ਉਹਨਾਂ ਵਿੱਚ ਵਾਟਰ ਟ੍ਰੀਟੀ ਸੀਗੀ ਉਸ ਨੂੰ ਤੋੜਿਆ ਜਾਂਦਾ ਹੈ। ਇਸ ਦੇ ਨਾਲ ਹੀ ਜਦੋਂ ਆਪਾਂ ਗੱਲ ਕਰੀਏ ਤਾਂ ਕਾਫੀ ਦੋਨਾਂ ਦੇਸ਼ਾਂ ਦੇ ਹਾਲਾਤ ਕਾਫੀ ਵਿਗੜੇ ਹੋਏ ਨੇ, ਪਰ ਸੋਸ਼ਲ ਮੀਡੀਆ ਉੱਤੇ ਜਾਂ ਨੈਸ਼ਨਲ ਜੋ ਮੀਡੀਆ ਭਾਰਤ ਦਾ ਉਸ ਦੇ ਉੱਤੇ ਕਾਫੀ ਕਹਿ ਲਓ ਕਿ ਮਜ਼ਾਕੀਆ ਇਸ ਨੂੰ ਬਣਾਇਆ ਗਿਆ ਹੈ ਕਿ ਜੰਗ ਲੱਗ ਗਈ ਹੈ, ਹੁਣ ਉਸ ਦਾ ਨੁਕਸਾਨ ਹੋ ਗਿਆ, ਹੁਣ ਬਾਰਡਰ ਤੇ ਆਹ ਹੋ ਗਿਆ ਹੋ ਗਿਆ, ਕਾਫੀ ਅਜਿਹੀਆਂ ਗੱਲਾਂ ਕੀਤੀਆਂ ਜਾਂਦੀਆਂ ਨੇ। ਕਿਵੇਂ ਦੇਖਦੇ ਹੋ ਦੋਨਾਂ ਦੇਸ਼ਾਂ ਵਿੱਚ ਜੰਗ ਲੱਗਣ ਨੂੰ, ਜੋ ਜਿਸ ਤਰੀਕੇ ਨਾਲ ਕਿ ਮਜ਼ਾਕ ਮੀਡੀਆ ਵੱਲੋਂ ਵੀ ਬਣਾ ਦਿੱਤਾ ਗਿਆ ਹੈ? ਜੀ।
ਦੇਖੋ, ਪਹਿਲਾਂ ਸਭ ਤੋਂ ਆਪਾਂ ਗੱਲ ਕਰੀਏ ਵੀ ਜਿਹੜਾ ਇਸ ਵੇਲੇ ਜੰਗ ਹੈ, ਜੋ ਭਾਰਤੀ ਮੀਡੀਆ ਦੱਸ ਰਿਹਾ ਕਿ ਜੰਗ ਲੱਗ ਗਈ ਹੈ, ਉਹ ਜੰਗ ਪਤਾ ਕਿਹੜੀ ਹੈ? ਮਨਿੰਦਰਜੀਤ ਬਿੱਟਾ ਤੇ ਇੱਕ ਪਾਕਿਸਤਾਨ ਤੋਂ ਗੈਸਟ ਲਿਆ ਕਿਸੇ ਚੈਨਲ ਦੇ ਉੱਤੇ, ਟੀਵੀ ਦੇ ਉੱਤੇ, ਤੇ ਇੱਕ ਦੂਸਰੇ ਨੂੰ ਬਰਛੇ ਨੇਜੇ ਦਿਖਾ ਕੇ ਤੇ ਉਹ ਕਹਿ ਰਹੇ ਨੇ ਕਿ ਤੈਨੂੰ ਮੈਂ ਮਾਰ ਦਿਆਂਗਾ, ਉਹ ਕਹਿੰਦਾ ਤੈਨੂੰ ਮੈਂ ਮਾਰ ਦਿਆਂਗਾ। ਜੇਕਰ ਤੁਸੀਂ ਉਸ ਜੰਗ ਦੀ ਗੱਲ ਕਰਦੇ ਹੋ ਤਾਂ ਹਾਂ, ਉਹ ਜੰਗ ਲੱਗੀ ਹੋਈ ਹੈ। ਕੁਝ ਬੁਲਾਰੇ ਲਏ ਜਾਂਦੇ ਨੇ ਪਾਕਿਸਤਾਨ ਤੋਂ, ਕੁਝ ਲਏ ਜਾਂਦੇ ਨੇ ਭਾਰਤ ਤੋਂ, ਫਿਰ ਡਿਬੇਟ ਕਰਵਾਈ ਜਾਂਦੀ ਹੈ। ਉਹ ਉਹ ਬਹਿਸ ਨੂੰ ਉਹ ਉਹਨੂੰ ਰੋਚਕ ਬਣਾਉਣ ਦੇ ਲਈ ਇੱਕ ਦੂਸਰੇ ਦੇ ਉੱਤੇ ਜਿਹੜਾ ਹੈਗਾ ਗਾਲੀ ਗਲੋਚ ਤੱਕ ਵੀ ਪਹੁੰਚਿਆ ਜਾ ਰਿਹਾ। ਸੋ ਇਹ ਸਾਰਾ ਕੁਝ ਚੱਲ ਰਿਹਾ। ਬਾਕੀ ਤੁਸੀਂ ਜਿਹੜੀ ਗੱਲ ਨੈਸ਼ਨਲ ਮੀਡੀਆ ਦੀ ਕੀਤੀ ਹੈ, ਉਹਦੇ ਬਹੁਤ ਸਾਰੇ ਐਸੇ ਚੈਨਲ ਨੇ ਜਿਹਦੇ ਉੱਤੇ ਇਸ ਤਰੀਕੇ ਦੀਆਂ ਖਬਰਾਂ ਇਸ ਵੇਲੇ ਚੱਲ ਰਹੀਆਂ ਬ੍ਰੇਕਿੰਗ ਨਿਊਜ਼ ਬਣਾ ਕੇ ਕਿ ਜਿਵੇਂ ਜੰਗ ਲੱਗ ਗਈ ਹੁੰਦੀ ਬਾਰਡਰ ਦੇ ਉੱਤੇ। ਮਤਲਬ ਕਿ ਇਸ ਤਰ੍ਹਾਂ ਵੀ ਕਿਹਾ ਜਾ ਰਿਹਾ ਕਿ ਹੁਣ ਭਾਰਤ ਨੇ ਜਵਾਬ ਦੇ ਦਿੱਤਾ ਹੈ, ਕੰਮ ਸ਼ੁਰੂ ਹੋ ਚੁੱਕਿਆ, ਬੰਬਬਾਰੀ ਸ਼ੁਰੂ ਹੋ ਚੁੱਕੀ ਹੈ, ਜਹਾਜ਼ ਆ ਚੁੱਕੇ ਨੇ, ਆਹ ਸਾਰਾ ਕੁਝ ਜਿਹੜਾ ਚੱਲ ਰਿਹਾ ਹੈ। ਦੂਸਰੇ ਪਾਸੇ ਤੁਸੀਂ ਇਹ ਦੇਖੋ ਭਈ ਅਸਲ ਜਿਹੜੀ ਜੰਗ ਲੱਗਣੀ ਹੁੰਦੀ ਹੈ, ਉਸ ਤੋਂ ਪਹਿਲਾਂ ਦੇ ਹਾਲਾਤ ਜਿਹੜੇ ਹੁੰਦੇ ਆ ਦੋਨਾਂ ਮੁਲਕਾਂ ਦੇ ਵਿੱਚ, ਉਹ ਹਜੇ ਤੱਕ ਕਿਤੇ ਵੀ ਨਜ਼ਰ ਨਹੀਂ ਆ ਰਹੇ। ਜੰਗ ਇੱਕਦਮ ਨਹੀਂ ਲੱਗ ਜਾਂਦੀ ਹੁੰਦੀ, ਪਹਿਲਾਂ ਮੁਲਕ ਜਿਹੜੇ ਨੇ ਉਹ ਤਿਆਰੀਆਂ ਦੇ ਵਿੱਚ ਜੁਟਦੇ ਹੁੰਦੇ ਨੇ। ਤਿਆਰੀਆਂ ਆਪਾਂ ਇਹ ਕਹੀਏ ਵੀ ਭਾਰਤ ਵੱਲੋਂ ਕੁਝ-ਕੁਝ ਤਿਆਰੀਆਂ ਤਾਂ ਕੀਤੀਆਂ ਜਾ ਰਹੀਆਂ, ਪਰ ਜਿਵੇਂ ਆਪਾਂ ਇਹ ਕਹਿ ਦਈਏ ਵੀ ਕੱਲ੍ਹ ਨੂੰ ਜੰਗ ਲੱਗਣ ਲੱਗੀ ਹੈ, ਪਰਸੋਂ ਲੱਗਣ ਲੱਗੀ ਹੈ, ਇਸ ਤਰ੍ਹਾਂ ਦੇ ਕੋਈ ਵੀ ਹਾਲਾਤ ਹਜੇ ਨਹੀਂ ਹੈਗੇ। ਸਭ ਤੋਂ ਪਹਿਲੀਆਂ ਨਿਸ਼ਾਨੀਆਂ ਜਿਹੜੀਆਂ ਮੈਂ ਤੁਹਾਨੂੰ ਦੱਸਣ ਲੱਗਾ, ਮੁੱਖ-ਮੁੱਖ ਜਿਹੜੀਆਂ ਨਿਸ਼ਾਨੀਆਂ ਹੁੰਦੀਆਂ, ਸੋ ਉਸ ਤੋਂ ਬਾਅਦ ਹੋਰ ਬੜੇ ਛੋਟੀਆਂ-ਛੋਟੀਆਂ ਗੱਲਾਂ, ਛੋਟੇ-ਛੋਟੇ ਹੋਰ ਜਿਹੜੇ ਆਪਾਂ ਕਹੀਏ ਭਈ ਸਰਕਾਰ ਵੱਲੋਂ ਐਲਾਨਨਾਮੇ ਕੀਤੇ ਜਾਂਦੇ ਨੇ, ਪਰ ਸਭ ਤੋਂ ਪਹਿਲਾਂ ਇਹ ਹੁੰਦਾ ਵੀ ਬਾਰਡਰ ਦੇ ਨੇੜੇ-ਨੇੜੇ ਵਾਲੇ ਪਿੰਡ ਜਿਹੜੇ ਨੇ ਉਹ ਖਾਲੀ ਕਰਵਾ ਲਏ ਜਾਂਦੇ ਆ। ਤੇ ਹਜੇ ਤੱਕ ਇਸ ਤਰ੍ਹਾਂ ਦਾ ਨਾ ਜੰਮੂ ਕਸ਼ਮੀਰ ਦੇ ਵਿੱਚ ਹੋਇਆ, ਨਾ ਪੰਜਾਬ ਵਾਲੇ ਪਾਸੇ ਬਾਰਡਰਾਂ ਦੇ ਇਲਾਕੇ ਦੇ ਵਿੱਚ ਹੋਇਆ ਤੇ ਨਾ ਹੀ ਗੁਜਰਾਤ ਵਾਲੇ ਪਾਸੇ। ਸੋ ਇਹ ਸਭ ਤੋਂ ਵੱਡੀ ਨਿਸ਼ਾਨੀ ਜਿਹੜੀ ਹੈਗੀ ਹੈ ਕਿ ਬਾਰਡਰ ਖਾਲੀ ਕਰਵਾਉਣੇ, ਨੇੜੇ-ਨੇੜੇ ਦੇ ਪਿੰਡ ਖਾਲੀ ਕਰਵਾ ਕੇ ਉਹਨਾਂ ਨੂੰ ਕਹਿਣਾ ਕਿ ਤੁਸੀਂ ਸ਼ਹਿਰਾਂ ਵੱਲ ਨੂੰ ਆ ਜਾਓ, ਉਹਨਾਂ ਨੂੰ ਟਿਕਾਣੇ ਦਿੱਤੇ ਜਾਂਦੇ ਨੇ, ਸਾਰਾ ਕੁਝ ਕੀਤਾ ਜਾਂਦਾ, ਇੰਤਜ਼ਾਮ ਕੀਤਾ ਜਾਂਦਾ। ਸੋ ਹਾਲੇ ਤੱਕ ਇਸ ਤਰ੍ਹਾਂ ਦਾ ਕੁਝ ਨਹੀਂ ਹੋਇਆ। ਦੂਸਰੀ ਗੱਲ ਹੁੰਦੀ ਹੈ ਕਿ ਟਰਾਂਸਪੋਰਟ ਜਿਹੜੀ ਹੈ ਨਾ, ਉਹਨੂੰ ਰੋਕ ਦਿੱਤਾ ਜਾਂਦਾ, ਯਾਨੀ ਕਿ ਜਿਹੜਾ ਟਰੱਕਿੰਗ ਸਿਸਟਮ ਹੁੰਦਾ ਉਹਨੂੰ ਰੋਕ ਦਿੱਤਾ ਜਾਂਦਾ ਜੰਗ ਲੱਗਣ ਤੋਂ ਪਹਿਲਾਂ। ਤੀਸਰੀ ਜਿਹੜੀ ਗੱਲ ਹੁੰਦੀ ਹੈ, ਰੇਲਵੇ ਨੂੰ ਵੀ ਰੋਕਿਆ ਜਾਂਦਾ। ਇਹ ਇਹ ਗੱਲਾਂ ਜਿਹੜੀਆਂ ਤੁਸੀਂ ਜਿਹੜੀਆਂ ਨੇ ਉਹਨਾਂ ਨੂੰ ਧਿਆਨ ਦੇ ਵਿੱਚ ਰੱਖਿਓ। ਚੌਥੀ ਹੁੰਦੀ ਹੈ ਕਿ ਨਫਰੀ ਵਧਾ ਦਿੱਤੀ ਜਾਂਦੀ ਹੈ ਫੌਜ ਦੀ, ਤੇ ਹਜੇ ਤੱਕ ਇਹਨਾਂ ਚੋਂ ਕੁਝ ਵੀ ਦੇਖਣ ਨੂੰ ਨਹੀਂ ਮਿਲ ਰਿਹਾ। ਉਸ ਤੋਂ ਬਾਅਦ ਜੋ ਹਾਲਾਤ ਜੋ ਦੇਖਣ ਨੂੰ ਮਿਲ ਰਿਹਾ ਉਹ ਇਹ ਹੈ ਕਿ ਭਾਰਤ ਦੇ ਜਿਹੜੇ ਫੋਰਨ ਮਿਨਿਸਟਰ ਨੇ ਜੈ ਸ਼ੰਕਰ, ਉਹ ਹੁਣ ਤੱਕ ਪੰਜਾਹ ਤੋਂ ਉੱਪਰ ਵੱਧ ਪੰਜਾਹ ਤੋਂ ਵੱਧ ਜਿਹੜੇ ਡਿਪਲੋਮੈਟਸ ਨੇ ਉਹਨਾਂ ਨੂੰ ਮਿਲ ਚੁੱਕੇ ਨੇ ਵੱਖ-ਵੱਖ ਦੇਸ਼ਾਂ ਦੇ। ਉਹਨਾਂ ਨੂੰ ਇਹ ਦੱਸਣ ਦੀ ਕੋਸ਼ਿਸ਼ ਕਰ ਰਹੇ ਨੇ ਕਿ ਦੇਖੋ ਪਾਕਿਸਤਾਨ ਨੇ ਸਾਡੇ ਨਾਲ ਆਹ ਕੁਛ ਕੀਤਾ। ਇਹ ਇੱਕ ਜਿਹੜੀ ਨਿਸ਼ਾਨੀ ਹੈਗੀ ਹੈ ਉਹ ਆਪਾਂ ਕਹਿ ਸਕਦੇ ਹਾਂ ਵੀ ਹੋ ਸਕਦਾ ਆਉਂਦੇ ਦਸਾਂ ਪੰਦਰਾਂ ਦਿਨਾਂ ਦੇ ਵਿੱਚ ਜੰਗ ਵਾਲੇ ਮਾਹੌਲ ਦੇ ਵਿੱਚ ਭਾਰਤ ਚਲਿਆ ਵੀ ਜਾਵੇ। ਪਰ ਇਸ ਦੇ ਹੁਣ ਦੇ ਹਾਲਾਤ ਜਿਹੜੇ ਆ ਉਹ ਆਪਾਂ ਦੱਸਣ ਦੀ ਕੋਸ਼ਿਸ਼ ਕਰ ਰਹੇ ਹਾਂ ਆਪਣੇ ਲੋਕਾਂ ਨੂੰ ਸਮਝਾਉਣ ਦੀ ਕਿ ਇਹ ਨਹੀਂ ਹੈ ਕਿ ਸਵੇਰੇ ਬੰਬ ਚੱਲਣ ਲੱਗਿਆ ਜੀ, ਸ਼ਾਮ ਨੂੰ ਮਿਜ਼ਾਈਲ ਆਉਣ ਲੱਗੀ ਹੈ ਜੀ, ਸੋ ਇਸ ਤਰ੍ਹਾਂ ਦਾ ਕੁਝ ਨਹੀਂ ਹੈਗਾ। ਅਗਲੀ ਜਿਹੜੀ ਗੱਲ ਹੈ, ਅਗਲੀ ਜਿਹੜੀ ਨਿਸ਼ਾਨੀ ਹੈਗੀ ਹੈ, ਇੱਕ ਹੋਰ ਮੈਂ ਤੁਹਾਨੂੰ ਦੱਸ ਦਿੰਦਾ ਕਿ ਜੋ ਲੱਗ ਰਿਹਾ ਕਿ ਆਉਂਦੇ ਸਮੇਂ ਦੇ ਵਿੱਚ ਹੋ ਸਕਦਾ ਜੰਗ ਪੋਸੀਬਲ ਹੋਵੇ, ਜੰਗ ਸੰਭਵ ਹੋ ਜਾਵੇ, ਉਹ ਇਹ ਹੈ ਕਿ ਫਰਾਂਸ ਦੇ ਨਾਲ ਵੀ ਹਥਿਆਰਾਂ ਦੀ ਡੀਲ ਕਰ ਲਈ ਗਈ ਹੈ ਤੇ ਰਸ਼ੀਆ ਤੋਂ ਵੀ ਹਥਿਆਰ ਜਿਹੜੇ ਨੇ ਮੰਗੇ ਗਏ ਨੇ। ਦੂਸਰੇ ਪਾਸੇ ਚਾਈਨਾ ਦਾ ਵੀ ਇੱਕ ਬਿਆਨ ਜਿਹੜਾ ਆ ਗਿਆ ਵੀ ਅਸੀਂ ਜਿਹੜੇ ਪਾਕਿਸਤਾਨ ਦੇ ਨਾਲ ਸਾਡੀ ਬੜੀ ਲੰਬੇ ਸਮੇਂ ਤੋਂ ਦੋਸਤੀ ਹੈ ਤੇ ਜੇਕਰ ਪਾਕਿਸਤਾਨ ਜੰਗ ਦੇ ਵਿੱਚ ਜਾਂਦਾ ਹੈ ਤੇ ਅਸੀਂ ਉਹਦਾ ਸਾਥ ਦਿਆਂਗੇ। ਤੇ ਪਾਕਿਸਤਾਨ ਵਾਲੇ ਪਾਸਿਓਂ ਕੀ ਤਿਆਰੀਆਂ ਨੇ ਉਹਦੇ ਬਾਰੇ ਵੀ ਮੈਂ ਤੁਹਾਨੂੰ ਦੱਸ ਦਿੰਦਾ ਕਿ ਉਹਨਾਂ ਨੇ ਵੀ ਆਪਣੀ ਇੱਕ ਮਿਜ਼ਾਈਲ ਜਿਹੜੀ ਹੈ ਉਹ ਉਹਦਾ ਅੱਜ ਨਿਰੀਖਣ ਜਿਹੜਾ ਹੈਗਾ ਕਰ ਲਿਆ, ਮਤਲਬ ਕਿ ਇੱਕ ਸਫਲ ਤਜਰਬਾ ਉਹਨਾਂ ਨੇ ਕੀਤਾ ਤੇ ਇੱਕ ਦੂਸਰੇ ਨੂੰ ਵਧਾਈਆਂ ਦਿੱਤੀਆਂ ਨੇ। ਇਸ ਇਸ ਪਾਸਿਓਂ ਬਿਆਨ ਆ ਰਹੇ ਨੇ ਕਿ ਜੰਗ ਲਾ ਦਿਆਂਗੇ, ਪਾਕਿਸਤਾਨ ਨੂੰ ਤਬਾਹ ਕਰ ਦਿਆਂਗੇ, ਤੇ ਦੂਸਰੇ ਪਾਸੇ ਉਹਨਾਂ ਨੇ ਵੱਲੋਂ ਕਿਹਾ ਜਾ ਰਿਹਾ ਕਿ ਅਸੀਂ ਵੀ ਤਿਆਰ ਬੈਠੇ ਹਾਂ, ਇਸ ਵਾਰ ਇਸ ਤਰ੍ਹਾਂ ਨਹੀਂ ਹੋਣਾ ਕਿ ਤੁਸੀਂ ਸਰਜੀਕਲ ਸਟ੍ਰਾਈਕ ਕਰਕੇ ਤੇ ਉਸ ਤੋਂ ਬਾਅਦ ਵਾਪਸ ਮੁੜ ਜਾਓ, ਇਸ ਵਾਰ ਜਿਹੜਾ ਹੈ ਅਸੀਂ ਵੀ ਤਿਆਰ ਬੈਠੇ ਹੋਏ ਹਾਂ। ਮਤਲਬ ਕਿ ਮਾਹੌਲ ਗਰਮ ਹੈ, ਮਾਹੌਲ ਪੂਰਾ ਭਖਿਆ ਹੋਇਆ, ਪਰ ਹਾਲਾਤ ਜਿਹੜੇ ਇਹ ਦੱਸ ਰਹੇ ਨੇ ਵੀ ਆਉਂਦੇ ਦਸਾਂ ਦਿਨਾਂ ਦੇ ਵਿੱਚ ਵੀ ਹਜੇ ਕੁਝ ਵੀ ਐਸਾ ਨਹੀਂ ਹੋਣ ਵਾਲਾ ਜਿਹੜਾ ਆਪਾਂ ਇਹ ਸਮਝ ਲਈਏ ਕਿ ਲਓ ਜੀ ਰਾਤ ਨੂੰ ਪਤਾ ਨਹੀਂ ਕੀ ਹੋ ਜਾਣਾ, ਸਵੇਰੇ ਪਤਾ ਨਹੀਂ ਕੀ ਹੋ ਜਾਣਾ। ਤੇ ਆਪਾਂ ਆਪਣੇ ਦਰਸ਼ਕਾਂ ਨੂੰ ਇਹ ਵੀ ਸਲਾਹ ਦਿਆਂਗੇ ਕਿ ਭਾਈ ਗੋਦੀ ਮੀਡੀਆ ਦੇ ਚੈਨਲ ਜਿਹੜੇ ਨੇ ਉਹ ਘੱਟ ਦੇਖਿਆ ਕਰੋ। ਉਹ ਜੰਗ ਭਾਵੇਂ ਅਸਲ ਦੇ ਵਿੱਚ ਲੱਗੇ ਨਾ ਲੱਗੇ, ਪਰ ਹੋ ਸਕਦਾ ਵੀ ਉਹ ਤੁਹਾਡੇ ਅੰਦਰ, ਤੁਹਾਡੇ ਮਨਾਂ ਦੇ ਵਿੱਚ, ਤੁਹਾਡੇ ਦਿਲਾਂ ਦੇ ਵਿੱਚ ਐਸੀ ਜੰਗ ਲਾ ਦੇਣ ਤੇ ਜਿਹਦੇ ਨਾਲ ਤੁਸੀਂ ਡਿਪਰੈਸ਼ਨ ਦੇ ਵਿੱਚ ਵੀ ਜਾ ਸਕਦੇ ਹੋ। ਜੀ, ਬਾਕੀ ਤੁਸੀਂ ਹੋਰ ਪੁੱਛ ਲਓ ਜੋ ਪੁੱਛਣਾ
ਹਾਂ ਜੀ ਦਲਜੀਤ ਸਿੰਘ ਜੀ, ਕਹਿ- ਜੇ ਗੱਲ ਜੰਗ ਦੀ ਹੈ, ਤੁਹਾਨੂੰ ਲੱਗਦਾ ਨਹੀਂ ਦੋਨਾਂ ਦੇਸ਼ ਜਿਸ ਤਰੀਕੇ ਨਾਲ ਤਿਆਰੀਆਂ ਕਰ ਰਹੇ ਨੇ ਉਸ ਨਾਲ ਦੋਨਾਂ ਦੇਸ਼ਾਂ ਨੂੰ ਕਾਫੀ ਵੱਡਾ ਨੁਕਸਾਨ ਹੋ ਸਕਦਾ ਹੈ? ਜਿੱਦਾਂ ਬੰਗਲਾਦੇਸ਼ ਵੀ ਹੁਣ ਭਾਰਤ ਦੇ ਖਿਲਾਫ ਖੜ ਗਿਆ ਤੇ ਪਾਕਿਸਤਾਨ ਦੇ ਹੱਕ ਵਿੱਚ ਖੜ ਚੁੱਕਿਆ ਹੈ। ਇਸ ਨਾਲ ਤੁਸੀਂ ਚੀਨ ਵਾਲਾ ਗ- ਗੱਲ ਕੀਤੀ ਹੈ, ਤੁਹਾਨੂੰ ਲੱਗਦਾ ਨਹੀਂ ਕਿ ਜੇ ਸਾਰੀ ਜੰਗ ਲੱਗਦੀ ਹੈ ਨਾ ਬਹੁਤ ਬੜਾ ਨੁਕਸਾਨ ਭਾਰਤ ਨੂੰ ਵੀ ਹੋਣਾ ਤੇ ਪਾਕਿਸਤਾਨ ਨੂੰ ਵੀ ਹੋਣਾ ਹੈ, ਤੇ ਜੇ ਅਜਿਹੇ ਹਾਲਾਤ ਨੇ ਉਹ ਲੱਗਦਾ ਨਹੀਂ ਵੀ ਕਿ ਜੰਗ ਹੋਏਗੀ?
ਜੀ।
ਤੁਸੀਂ ਕਿਵੇਂ ਦੇਖਦੇ ਹੋ ਕਿ ਇਸ ਨਾਲ ਕਿਹੜੇ ਨੁਕਸਾਨ ਜੋ ਦੋਨਾਂ ਦੇਸ਼ਾਂ ਨੂੰ ਹੋਣਾ ਹੈ ਨੁਕਸਾਨ ਦੀ ਗੱਲ ਕਰੀਏ ਆਪਾਂ?
ਡੈਫੀਨੇਟਲੀ। ਦੇਖੋ ਜੀ, ਜੰਗ ਦਾ ਦੂਸਰਾ ਨਾਮ ਕਹਿਣਾ ਹੋਵੇ ਨਾ ਤਾਂ ਨੁਕਸਾਨ ਹੀ ਹੈ। ਇਹਨੂੰ ਦੂਸਰੇ ਨਾਮ ਦੇ ਨਾਲ ਜੇ ਪੁਕਾਰਨਾ ਹੋਵੇ, ਬੁਲਾਉਣਾ ਹੋਵੇ, ਤਾਂ ਉਹਨੂੰ ਇਹ ਕਿਹਾ ਜਾ ਸਕਦਾ ਨੁਕਸਾਨ। ਮਤਲਬ ਕਿ ਜਦੋਂ ਜੰਗ ਲੱਗ ਜਾਂਦੀ ਹੈ, ਹੁਣ ਯੂਕਰੇਨ ਦਾ ਹਾਲਾਤ ਤੁਸੀਂ ਦੇਖ ਲਓ, ਰਸ਼ੀਆ ਦੇ ਹਾਲਾਤ ਤੁਸੀਂ ਦੇਖ ਲਓ, ਰਸ਼ੀਆ ਵਾਲੇ ਦੇ ਵੀ ਲਗਭਗ ਹੱਥ ਖੜੇ ਹੀ ਹੋਏ ਆ। ਸੋ ਉਸ ਤੋਂ ਬਾਅਦ ਗਾਜ਼ਾ ਦੇਖ ਲਓ, ਇਜ਼ਰਾਈਲ ਦੇਖ ਲਓ, ਕੀ ਹਾਲਾਤ ਉੱਥੇ ਬਣੇ ਆ। ਤੇ ਜੇ ਭਾਰਤ ਪਾਕ ਦੇ ਵਿੱਚ ਜੰਗ ਲੱਗ ਜਾਂਦੀ ਹੈ, ਇਹਨਾਂ ਦੇ ਤਾਂ ਹਾਲਾਤ ਅੱਗੇ ਹੀ ਬਹੁਤ ਮਾੜੇ ਨੇ। ਗਰੀਬੀ ਰੇਖਾ ਤੋਂ ਥੱਲੇ ਦੋਨੋਂ ਮੁਲਕ, ਤੇ ਪਾਕਿਸਤਾਨ ਦੇ ਉਹਦੇ ਨਾਲੋਂ ਵੀ ਜ਼ਿਆਦਾ ਮਾੜੇ ਹਾਲਾਤ ਨੇ।
ਸੋ ਚੱਲਦੀ ਜੰਗ ਦੌਰਾਨ ਕਿਹੋ ਜਿਹੇ ਹਾਲਾਤ ਹੋ ਜਾਂਦੇ ਆ ਕਿ ਜਦੋਂ ਤੁਸੀਂ ਤੁਹਾਨੂੰ ਯਾਦ ਹੋਣਾ ਦੌਰ ਜਿਹੜਾ ਕਰੋਨਾ ਵਾਇਰਸ ਦਾ ਦੌਰ ਸੀ, ਉਸ ਵੇਲੇ ਤੁਸੀਂ ਦੇਖਿਆ ਹੋਣਾ ਕਿ ਆਮ ਦੁਕਾਨਾਂ ਦੇ ਉੱਤੇ, ਗਰੋਸਰੀ ਸ਼ੋਪਾਂ ਦੇ ਉੱਤੇ ਜਿਹੜਾ ਸਾਜੋ ਸਮਾਨ ਹੈਗਾ, ਖਾਣ ਪੀਣ ਦੀਆਂ ਰੋਜ਼ਾਨਾ ਜਿਹੜੀਆਂ ਇਸਤੇਮਾਲ ਹੋਣ ਵਾਲੀਆਂ ਜਿਹੜੀਆਂ ਵਸਤਾਂ ਨੇ, ਉਹ ਮੁੱਕ ਗਈਆਂ। ਜੰਗ ਦੌਰਾਨ ਫਿਰ ਲੋਕ ਕੀ ਕਰਦੇ ਨੇ, ਉਹ ਇਕੱਠਾ ਕਰ ਲੈਂਦੇ ਆ ਸਮਾਨ। ਇਕੱਠਾ ਹੋਣ ਤੋਂ ਬਾਅਦ ਕੀ ਹੁੰਦਾ ਫਿਰ, ਉਹ ਉਹਦੀ ਬਲੈਕਮੇਲਿੰਗ ਜਿਹੜੀ ਹੈ, ਮਾਫ ਕਰਨਾ, ਬਲੈਕ ਸ਼ੁਰੂ ਹੋ ਜਾਂਦੀ ਹੈ, ਬਲੈਕ ਦੇ ਵਿੱਚ ਉਹ ਮਿਲਣਾ ਸਮਾਨ ਸ਼ੁਰੂ ਹੋ ਜਾਂਦਾ। ਜਦੋਂ ਦੁਕਾਨਾਂ ਦੇ ਉੱਤੇ ਗਰੋਸਰੀ ਨਹੀਂ ਆਉਣੀ, ਜਿਹੜੀ ਆ ਗਈ ਲੋਕ ਚੱਕ ਕੇ ਲੈ ਗਏ, ਜਾਂ ਫਿਰ ਜਿਹੜੇ ਵਪਾਰੀ ਲੋਕ ਹੁੰਦੇ ਨੇ, ਦੁਕਾਨਾਂ ਵਾਲੇ ਆਪਾਂ ਕਹਿ ਦਈਏ, ਉਹ ਵੀ ਇਸੇ ਤਰ੍ਹਾਂ ਕਰਦੇ ਆ ਕਿ ਉਹ ਸਾਰਾ ਸਮਾਨ ਜਿਹੜਾ ਸਾਈਡ ਤੇ ਰੱਖ ਲੈਂਦੇ ਆ ਕਿ ਇਹ ਇਹਦੀ ਅੱਗੇ ਲੋੜ ਪੈਣੀ ਹੈ ਤੇ ਇਹਨੂੰ ਬਲੈਕ ਦੇ ਵਿੱਚ ਵੇਚਾਂਗੇ। ਸੋ ਮਹਿੰਗਾਈ ਵੱਧ ਜਾਂਦੀ ਹੈ, ਲੋਕਾਂ ਦੀਆਂ ਆਪਾਂ ਕਹੀਏ ਵੀ ਮਹਿੰਗਾਈ ਦੇ ਨਾਲ ਚੀਕਾਂ ਜਿਹੜੀਆਂ ਹੈਗੀਆਂ ਉਹ ਵੱਜਣ ਲੱਗ ਪੈਂਦੀਆਂ, ਇਹੋ ਜਿਹੇ ਹਾਲਾਤ ਹੋ ਜਾਂਦੇ ਆ। ਜਿਹੜੀ ਤੁਸੀਂ ਬਾਕੀ ਗੱਲ ਕੀਤੀ ਆ ਅੰਤਰਰਾਜੀ ਪੱਧਰ ਦੇ ਉੱਤੇ ਜਿਹੜੇ ਮੁਲਕ ਖਿਲਾਫ ਹੋਏ ਹੋਏ ਨੇ, ਬੰਗਲਾਦੇਸ਼ ਦਾ ਬਿਆਨ ਬਿਲਕੁਲ ਤੁਹਾਡੀ ਗੱਲ ਸਹੀ ਹੈ ਕਿ ਉਹਨਾਂ ਨੇ ਕਿਹਾ ਵੀ ਜੇ ਭਾਰਤ ਜਿਹੜਾ ਪਾਕਿਸਤਾਨ ਦੇ ਉੱਤੇ ਹਮਲਾ ਕਰਦਾ ਤੇ ਚਾਈਨਾ ਨੂੰ ਵੀ ਪਾਕਿਸਤਾਨ ਦੇ ਪਾਕਿਸਤਾਨ ਨਾਲ ਮਿਲ ਕੇ ਭਾਰਤ ਦੇ ਉੱਤੇ ਹਮਲਾ ਕਰ ਦੇਣਾ ਚਾਹੀਦਾ। ਸੋ ਇਸੇ ਤਰੀਕੇ ਨਾਲ ਹੋਰ ਜਿਹੜੇ ਆਲੇ ਦੁਆਲੇ ਗੁਆਂਢੀ ਮੁਲਕ ਨੇ ਨਾ, ਉਹਨਾਂ ਦੇ ਨਾਲ ਵੀ ਬਹੁਤੀ ਇਸ ਵੇਲੇ ਚੰਗੀ ਦੋਸਤੀ ਜਿਹੜੀ ਆ ਉਹ ਭਾਰਤ ਦੀ ਨਹੀਂ ਹੈਗੀ। ਸੋ ਭਾਰਤ ਨੂੰ ਵੀ ਨੁਕਸਾਨ ਇਸ ਦਾ ਹੋ ਸਕਦਾ, ਕਿਉਂਕਿ ਅਮਰੀਕਾ ਨੇ ਪਿੱਛੇ ਪਿਛਲੇ ਦਿਨੀ ਜਿਹੜੇ ਡੋਨਲਡ ਟਰੰਪ ਨੇ, ਅਮਰੀਕਾ ਦੇ ਨਵੇਂ ਬਣੇ ਰਾਸ਼ਟਰਪਤੀ, ਉਹਨਾਂ ਨੇ ਜਿਹੜੀ ਗੱਲ ਕਹੀ ਹੈ ਨਾ, ਉੱਥੋਂ ਇਹ ਸਿੱਧੇ ਤੌਰ ਤੇ ਸਪਸ਼ਟ ਹੋ ਜਾਂਦਾ ਕਿ ਅਮਰੀਕਾ ਨੇ ਦੋਨਾਂ ਮੁਲਕਾਂ ਦੇ ਵਿੱਚੋਂ ਕਿਸੇ ਦਾ ਵੀ ਸਾਥ ਨਹੀਂ ਦੇਣਾ, ਕਿਉਂਕਿ ਪਾਕਿਸਤਾਨ ਵੀ ਉਹਦੇ ਉਨਾ ਹੀ ਕਰੀਬ ਹੈ ਤੇ ਭਾਰਤ ਵੀ ਉਨਾ ਹੀ। ਡੋਨਲਡ ਟਰੰਪ ਨੇ ਇਹ ਕਿਹਾ ਵੀ ਇਹ ਇਹ ਲੜਾਈ ਜਿਹੜੀ ਕਸ਼ਮੀਰ ਵਾਲੀ ਹੈ ਤਾਂ ਹਜ਼ਾਰ ਸਾਲ ਤੋਂ ਚੱਲਦੀ ਪਈ ਹੈ। ਕਹਿੰਦਾ ਮੈਂ ਆਸ ਕਰਦਾ ਵੀ ਇਹ ਦੋਨੋਂ ਮੁਲਕ ਆਪਸ ਦੇ ਵਿੱਚ ਨਿਪਟ ਲੈਣਗੇ। ਹੁਣ ਜਿਹੜੇ ਉਪ ਰਾਸ਼ਟਰਪਤੀ ਨੇ ਜੇਡੀ ਵੈਂਸ, ਉਹਨਾਂ ਦਾ ਵੀ ਬਿਆਨ ਆ ਗਿਆ, ਮਤਲਬ ਉਹਨਾਂ ਨੇ ਵੀ ਇਹ ਗੱਲ ਕਹਿ ਦਿੱਤੀ ਹੈ ਕਿ ਅਸੀਂ ਚਾਹੁੰਦੇ ਹਾਂ ਭਈ ਦੋਨੋਂ ਮੁਲਕ ਆਪਣੇ ਤਰੀਕੇ ਦੇ ਨਾਲ ਇਸ ਨੂੰ ਸੁਲਝਾਉਣ, ਜਾਂ ਜੇ ਜੰਗ ਦੇ ਵਿੱਚ ਵੀ ਜਾਣਾ ਤੇ ਉਸ ਹਾਲਾਤਾਂ ਤੱਕ ਜਾਓ ਵੀ ਜਿੱਥੋਂ ਵਾਪਸ ਮੁੜਨਾ ਸੰਭਵ ਹੋਵੇ। ਮਤਲਬ ਜੰਗ ਲਈ ਹਰੀ ਝੰਡੀ ਜਿਹੜੀ ਆ ਉਹ ਅਮਰੀਕਾ ਵੱਲੋਂ ਵੀ ਹੈ ਕਿ ਲੜੋ, ਸਾਡੇ ਵੱਲੋਂ ਸਾਨੂੰ ਕੋਈ ਨਹੀਂ। ਸੋ ਉਹਦੇ ਫਾਇਦੇ ਜਿਹੜੇ ਨੇ ਉਹ ਤਾਂ ਲਊਗਾ ਹੀ ਅਮਰੀਕਾ, ਕਿਉਂਕਿ ਹਥਿਆਰ ਉੱਥੋਂ ਵੀ ਆਉਣਗੇ। ਤੇ ਜੇ ਹੁਣ ਪਾਕਿਸਤਾਨ ਲੜਦਾ ਤੇ ਫਿਰ ਚਾਈਨਾ ਤੋਂ ਹਥਿਆਰ, ਰਸ਼ੀਆ ਜਾਂ ਫਿਰ ਹੋਰ ਜਿਹੜੇ ਮੁਲਕ ਹੈਗੇ ਆ ਉਹਨਾਂ ਤੋਂ ਹਥਿਆਰ ਉਹ ਲਏਗਾ। ਸੋ ਇਹ ਹਾਲਾਤ ਜਿਹੜੇ ਨੇ ਇਸ ਵੇਲੇ ਬਣੇ ਹੋਏ ਆ। ਤੇ ਜਿਹੜੀ ਤੁਸੀਂ ਦੂਸਰੀ ਗੱਲ ਕੀਤੀ ਹੈ ਕਿ ਪੋਸੀਬਿਲਿਟੀ ਨਹੀਂ ਹੈਗੀ ਜੰਗ ਦੀ, ਦੇਖੋ ਹੁਣ ਸੱਪ ਦੇ ਮੂੰਹ ਦੇ ਵਿੱਚ ਕੋਹੜ ਕਿਰਲੀ ਵਾਲਾ ਕੰਮ ਹੋਇਆ ਪਿਆ। ਜਿਸ ਦਿਨ ਤੋਂ ਪਹਿਲਗਾਮ ਦੇ ਵਿੱਚ ਹਮਲਾ ਹੋਇਆ ਨਾ, ਉਸ ਦਿਨ ਤੋਂ ਗੋਦੀ ਮੀਡੀਆ ਨੇ ਹੀ ਐਡਾ ਵੱਡਾ ਹਊਆ ਬਣਾ ਕੇ ਇਹਨੂੰ ਪੇਸ਼ ਕਰ ਦਿੱਤਾ ਕਿ ਉਸ ਤੋਂ ਬਾਅਦ ਨਰਿੰਦਰ ਮੋਦੀ ਹੋਰਾਂ ਦੀ ਸਪੀਚ ਤੁਸੀਂ ਦੇਖ ਲਓ ਜਿਹੜੀ ਉਹਨਾਂ ਨੇ ਬਿਹਾਰ ਦੇ ਵਿੱਚ ਦਿੱਤੀ ਹੈ ਕਿ ਆਪਾਂ ਜਿਹੜਾ ਬਦਲਾ ਲਵਾਂਗੇ, ਬਦਲਾ ਵੀ ਐਸਾ ਲਿਆ ਜਾਏਗਾ ਕਿ ਰਹਿੰਦੀ ਦੁਨੀਆ ਤੱਕ ਯਾਦ ਰੱਖਾਂਗੇ। ਸੋ ਹੁਣ ਨਰਿੰਦਰ ਮੋਦੀ ਹੋਰੀ ਜੇ ਜੰਗ ਨਹੀਂ ਲਾਉਂਦੇ ਤਾਂ ਫਿਰ ਵੀ ਉਹ ਉਹਨਾਂ ਨੂੰ ਅੰਦਰਲੇ ਪਾਸਿਓਂ, ਭਾਰਤ ਦੇ ਅੰਦਰਲੇ ਪਾਸਿਓਂ ਲੋਕਾਂ ਦੀ ਜਿਹੜੀ ਹੈ ਗੱਲਬਾਤ ਸੁਣਨੀ ਸੁਣਨ ਨੂੰ ਮਿਲੇਗੀ ਕਿ ਭਾਈ ਤੁਸੀਂ ਡਰ ਗਏ, ਤੁਸੀਂ ਇਸ ਤਰ੍ਹਾਂ ਹੋਇਆ, ਤੂੰ ਉਹ ਹੋਇਆ। ਸੋ ਉਹਦਾ ਨੁਕਸਾਨ ਉਹਨਾਂ ਨੂੰ ਫਿਊਚਰ ਦੇ ਵਿੱਚ ਝੱਲਣਾ ਪੈ ਸਕਦਾ। ਤੇ ਜੇ ਜੰਗ ਲਾ ਦਿੰਦੇ ਆ ਫਿਰ ਤਾਂ ਜਿਹੜਾ ਨੁਕਸਾਨ ਹੁੰਦਾ ਜੰਗਾਂ ਦੇ ਵਿੱਚ ਉਹ ਤਾਂ ਹੋਣਾ ਸੁਭਾਵਿਕ ਹੀ ਹੈ। ਦੋਨਾਂ ਪਾਸੇ ਜੰਗ ਜਿਹੜੀ ਜੰਗ ਜਦੋਂ ਲੱਗ ਜਾਂਦੀ ਹੈ ਤੇ ਫਿਰ ਨੁਕਸਾਨ ਜਿਹੜਾ ਹੁੰਦਾ ਹੀ ਹੁੰਦਾ ਜੀ।
ਜੀ ਦਰਅਸਲ ਕਾਫੀ ਤੁਸੀਂ ਚੰਗੀ ਗੱਲ ਕੀਤੀ ਹੈ ਕਿ ਇਸ ਵਕਤ ਕਹਿ ਲਓ ਕਿ ਦੋਨਾਂ ਦੇਸ਼ਾਂ ਦੀ ਇੱਕ ਤਰੀਕੇ ਨਾਲ ਮਜਬੂਰੀ ਇਸ ਤਰੀਕੇ ਨਾਲ ਬਣ ਗਈ ਹੈ ਕਿ ਜੰਗ ਲਾ ਲਾਣੀ ਵੀ ਪੈਣੀ ਹੈ ਤੇ ਲਾ ਕੇ ਨੁਕਸਾਨ ਵੀ ਹੈ। ਜਿਸ ਤਰੀਕੇ ਨਾਲ ਬਿਆਨ ਨਰਿੰਦਰ ਮੋਦੀ ਵੱਲੋਂ ਆ ਚੁੱਕੇ ਨੇ, ਭਾਰਤੀ ਮੀਡੀਆ ਵੱਲੋਂ ਹਾਂ ਜਿੱਦਾਂ ਦੀ ਸਟੇਟਮੈਂਟ ਦਿਖਾਈ ਜਾ ਰਹੀਆਂ ਨੇ, ਜਿਸ ਤਰੀਕੇ ਨਾਲ ਲੋਕਾਂ ਨੂੰ ਵੀ ਪ੍ਰਵੋਕ ਕੀਤਾ ਜਾ ਰਿਹਾ ਹੈ, ਦੇਖਣਾ ਹੋਵੇਗਾ ਕਿ ਆਉਣ ਵਾਲੇ ਟਾਈਮ ਵਿੱਚ ਕੀ ਹੁੰਦਾ ਹੈ, ਕਿਸ ਤਰੀਕੇ ਦੇ ਹਾਲਾਤ ਬਣਦੇ ਨੇ। ਹਾਲਾਂਕਿ ਦੋਨੋਂ ਦੇਸ਼ ਇਸ ਵਕਤ ਕਾਫੀ ਕਹਿ ਲਓ ਕਿ ਜੰਗ ਦੇ ਮੂਡ ਵਿੱਚ ਹੀ ਨਜ਼ਰ ਆ ਰਹੇ ਨੇ। ਉਮੀਦ ਕਰਦੇ ਹਾਂ ਕਿ ਹਾਲਾਤ ਸੁਖਾਵੇ ਹੋਣ, ਕੁਝ ਵੀ ਅਜਿਹਾ ਨਾ ਹੋਵੇ ਜਿਸ ਨਾਲ ਭਾਰਤ ਵਿੱਚ ਜਾਂ ਪੰਜਾਬ ਦੇ ਵਿੱਚ ਕਿਸੇ ਦਾ ਕੋਈ ਨੁਕਸਾਨ ਹੋਵੇ, ਕਿਉਂਕਿ ਭਾਰਤ ਦਾ ਪੰਜਾਬ ਦਾ ਬਾਰਡਰ ਜੋ ਹੈ ਉਹ ਪਾਕਿਸਤਾਨ ਨਾਲ ਲੱਗਦਾ ਹੈ। ਤੇ ਦਰਸ਼ਕ ਧੰਨਵਾਦ ਨਾਲ ਜੁੜਨ ਦੇ ਲਈ, ਆਪਣੇ ਵਿਚਾਰ ਸਾਡੇ ਦਰਸ਼ਕਾਂ ਅੱਗੇ ਰੱਖਣ ਦੇ ਲਈ ਜੀ।
ਧੰਨਵਾਦ ਤੁਹਾਡਾ ਵੀ, ਤੁਹਾਡੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ ਤੇ ਆਸ ਕਰਦੇ ਹਾਂ ਕਿ ਮਾਹੌਲ ਜਿਹੜਾ ਜਿਵੇਂ ਤੁਸੀਂ ਕਿਹਾ ਕਿ ਸੁਖਾਵਾਂ ਰਵੇ, ਜੰਗ ਵਾਲੇ ਹਾਲਾਤ ਜਿਹੜੇ ਆ ਉਹ ਕਿਤੇ ਵੀ ਵਰਲਡ ਦੇ ਵਿੱਚ, ਆਪਾਂ ਇਹ ਨਹੀਂ ਕਹਿੰਦੇ ਕਿ ਇਕੱਲੇ ਪਾਕਿਸਤਾਨ ਭਾਰਤ ਵਿੱਚ ਜੰਗ ਨਾ ਹੋਵੇ, ਅਸੀਂ ਕਹਿੰਦੇ ਦੁਨੀਆ ਭਰ ਦੇ ਵਿੱਚ ਕਿਤੇ ਜੰਗ ਨਾ ਹੋਵੇ ਜੀ। ਧੰਨਵਾਦ।
ਜੀ। ਤੇ ਹੁਣ ਵੇਲਾ ਹੋ ਗਿਆ Pride Punjab TV ਦੇਖੇ ਦਰਸ਼ਕਾਂ ਤੋਂ ਇਜਾਜ਼ਤ ਲੈਣ ਦਾ। ਧੰਨਵਾਦ।